ਮੈਨੇਜਮੈਂਟ ਦਾ ਕਿ ਆਪਾਂ ਬੱਕਰੀਆਂ ਨੂੰ ਜਿਹੜੀ ਕੀ ਆ, ਦੇਖੋ ਕੁਛ ਤਾਂ ਬਿਮਾਰੀਆਂ ਹੁੰਦੀਆਂ ਵਾਇਰਲ ਡਿਜ਼ੀਜ਼, ਜਿਹੜੀਆਂ ਕੀ ਆ ਬਾਹਰੋਂ ਕੋਈ ਬੰਦਾ ਤੁਹਾਡੇ ਫਾਰਮ ਚੱਲ ਕੇ ਆ ਗਿਆ ਤਾਂ ਉਹਦੇ ਨਾਲ ਕੀ ਆ ਪੈਰਾਂ ਨਾਲ ਵਾਇਰਸ ਲੱਗ ਕੇ ਤੁਹਾਡੇ ਫਾਰਮ ਦੇ ਵਿੱਚ ਆ ਗਿਆ, ਠੀਕ ਹੈ, ਇਸ ਤਰੀਕੇ ਨਾਲ ਹੁੰਦੀ ਹੈ। ਇੱਕ ਹੁੰਦੀ ਆ ਫਾਰਮ ਦੇ ਐਕਸਟਰਨਲ ਡਿਜ਼ੀਜ਼। ਇੰਟਰਨਲ ਡਿਜ਼ੀਜ਼ ਜਿਹੜੀਆਂ ਬੱਕਰੀ ਦੀਆਂ ਹੁੰਦੀਆਂ, ਆਪਾਂ ਅੰਦਰੂਨੀ ਬਿਮਾਰੀਆਂ, ਜਿਵੇਂ ਕਿਸੇ ਦਾ ਬੁਖਾਰ ਹੋ ਗਿਆ, ਉਹਨੂੰ ਪੇਟ 'ਚ ਦਰਦ ਹੋਣ ਲੱਗ ਗਿਆ, ਉਹਦੇ ਕੋਈ ਫ੍ਰੈਕਚਰ ਆ ਗਿਆ ਕਿਤੇ ਨਾ ਕਿਤੇ, ਆਪਾਂ ਕੁਛ ਵੀ ਕਹਿ ਸਕਦੇ ਹਾਂ, ਤਾਂ ਉਹ ਚੀਜ਼ਾਂ ਬੱਕਰੀ ਦੇ ਅੰਦਰੂਨੀ ਆ, ਉਹਦਾ ਇਲਾਜ ਆਪਾਂ ਅੱਗੇ ਦਵਾਈਆਂ ਨਾਲ ਕਰ ਸਕਦੇ ਹਾਂ। ਜਿਹੜੀਆਂ ਐਕਸਟਰਨਲ ਡਿਜ਼ੀਜ਼ ਹੈ, ਬਾਹਰੀ ਬਿਮਾਰੀਆਂ ਕੀ ਆ, ਜਿਹੜੀਆਂ ਤੁਹਾਡੇ ਜਾਨਵਰਾਂ 'ਤੇ ਅਟੈਕ ਕਰਦੀਆਂ ਨੇ ਤਾਂ ਤੁਹਾਡੇ ਜਾਨਵਰ ਦੀ ਕਿ ਗਰੋਥ ਦੇ ਵਿੱਚ ਫਰਕ ਪਾਉਂਦੀਆਂ ਨੇ। ਤਾਂ ਉਹਨੂੰ ਜਿਵੇਂ ਕੀ ਆ ਤੁਹਾਡੇ ਫਾਰਮ ਦੇ ਵਿੱਚ ਮੇਨ ਆਪਾਂ ਘਰਾਂ ਦੇ ਵਿੱਚ ਮੱਝਾਂ ਗਾਵਾਂ ਸਾਰੇ ਪਾਲਦੇ ਹਾਂ, ਤਾਂ ਗਰਮੀ ਜਾਂ ਮੀਂਹ ਦੇ ਮੌਸਮ ਸਭ ਤੋਂ ਜ਼ਿਆਦਾ ਆ ਕੇ ਆ ਜਾਂਦਾ ਚਿੱਚੜ ਜੂੰ ਪਿੱਸੂ ਦਾ ਅਟੈਕ ਸਭ ਤੋਂ ਜ਼ਿਆਦਾ ਜਾਨਵਰ 'ਤੇ ਪਾਇਆ ਜਾਂਦਾ। ਤਾਂ ਇਹਦੇ ਨਾਲ ਕੀ ਆ ਤੁਹਾਡੀਆਂ ਬੱਕਰੀਆਂ ਤੇ ਬੱਕਰੀਆਂ ਦੇ ਬੱਚੇ ਸਭ ਤੋਂ ਜ਼ਿਆਦਾ ਮਰਦੇ ਆ। ਹੁਣ ਉਹਦੇ ਨਾਲ ਕੀ ਆ ਤੁਹਾਡਾ ਜਾਨਵਰ ਡਿਸਟਰਬ ਹੁੰਦਾ। ਹੁਣ ਬੱਕਰੀ ਦੇ ਜਾਂ ਬੱਚੇ ਦੇ ਚਿੱਚੜ ਲੱਗੇ ਪਏ ਆ ਤਾਂ ਤੁਸੀਂ ਉੱਥੇ ਕੀ ਆ ਉਹਨਾਂ ਦਾ ਕੋਈ ਟਰੀਟਮੈਂਟ ਨਹੀਂ ਕੀਤਾ, ਆ ਕੇ ਉਹਨੂੰ ਚਿੰਬੜੀ ਜਾਂਦੇ, ਚਿੱਚੜ ਸਾਰੇ ਲੱਗੀ ਜਾਂਦੇ, ਬੁਰਾ ਹਾਲ ਹੈ, ਕਿਉਂਕਿ ਬੱਚਾ ਨਾ ਤਾਂ ਖਾ ਸਕਦਾ, ਜਦੋਂ ਖਾਂਦਾ ਉਹਦੇ ਉਹ ਖਾਰਜ ਕਰਦੇ ਆ, ਫਿਰ ਉਹ ਗਰਦਨ ਪਿੱਛੇ ਘੁਮਾ ਕੇ ਆਪਦੀ ਖੁਰ ਕਰਦਾ, ਫਿਰ ਖਾਣ ਨੂੰ ਕਰਦਾ, ਫਿਰ ਖਾਰਜ ਕਰਦੇ ਆ। ਇਸ ਤਰੀਕੇ ਨਾਲ ਕਿ ਹੌਲੀ ਹੌਲੀ ਕਿ ਜਦੋਂ ਅਟੈਕ ਵੱਧਦਾ ਜਾਂਦਾ ਤਾਂ ਤੁਹਾਡੇ ਜਾਨਵਰ ਦੇ ਵਿੱਚ ਅਨੀਮੀਆ ਆ ਜਾਂਦਾ, ਜਿਹਨੂੰ ਆਪਾਂ ਕਹਿੰਦੇ ਨੇ ਖੂਨ ਦੀ ਕਮੀ, ਕਿਉਂਕਿ ਖੂਨ ਚੂਸਦੇ ਆ, ਹੋਰ ਕੁਛ ਨਹੀਂ ਕਰਦੇ। ਨਾ ਜਾਨਵਰ ਤੁਹਾਡੇ ਨਾਲ ਚੱਜ ਨਾਲ ਤੁਰਨ ਫਿਰਨ ਦੇ ਨੇ, ਉਹ ਨਾ ਖਾਣ ਪੀਣ ਦੇ ਨੇ। ਉਹਦੇ ਨਾਲ ਕਿ ਤੁਹਾਡਾ ਜਾਨਵਰ ਡਿਸਟਰਬ ਪੈਂਦਾ, ਜਿਹਦੇ ਨਾਲ ਕਿ ਤੁਹਾਡੀ ਗਰੋਥ ਦੇ ਵਿੱਚ ਕਮੀ ਆਊਗੀ ਤੇ ਤੁਹਾਡੇ ਕੀ ਜਾਨਵਰ ਜਾਂ ਬੱਚੇ ਜਾਂ ਬੱਕਰੀਆਂ ਮਰ ਜਾਂਦੀਆਂ।
ਕੀ ਕਰਨਾ ਕੀ ਹੁੰਦਾ ਉਹ ਉੱਥੇ ਕਰਦਾ ਉੱਥੇ ਉਹਨਾਂ ਨੂੰ ਡਿਸਟਰਬ ਹੋਈ, ਇਹਨੂੰ ਚੱਕ ਲੈ ਕੀ ਕਰਨਾ।
ਤਾਂ ਫਾਰਮ ਮੈਨੇਜਮੈਂਟ ਦੇ ਵਿੱਚ ਆਪਾਂ ਕੀ ਕੰਮ ਕਰ ਸਕਦੇ ਆਂਗੇ? ਸਭ ਤੋਂ ਪਹਿਲੀ ਗੱਲ ਤਾਂ ਕੀ ਆ, ਡੇਲੀ ਆਪਾਂ ਜਿਹੜਾ ਇੱਕ ਕੰਮ ਫਾਰਮ ਵਿੱਚ ਮੇਨ ਕਰਨਾ ਗਾ, ਸਾਫ ਸਫਾਈ। ਦੇਖੋ ਜੀ, ਇਹ ਤੁਸੀਂ ਫਾਰਮ ਸ਼ੁਰੂ ਕਰੋਗੇ ਤਾਂ ਤੁਹਾਡਾ ਇੱਕ ਮੇਨ ਕੰਸੈਪਟ ਆ। ਦੇਖੋ ਛੋਟੇ ਛੋਟੀਆਂ ਗੱਲਾਂ ਨੇ, ਮਾਇਨੇ ਬਹੁਤ ਵੱਡੇ ਇਹਨਾਂ ਦੇ। ਜੋ ਪ੍ਰੈਕਟੀਕਲ, ਜੋ ਤਜਰਬੇ ਅਸੀਂ ਆਪਦੇ ਫਾਰਮ ਤੇ ਕਰਦੇ ਆ ਰਹੇ ਹਾਂ 7 ਸਾਲਾਂ ਤੋਂ, ਜਸਟ ਸੱਚੀ ਤੁਹਾਨੂੰ ਮੈਂ ਉਹੀ ਚੀਜ਼ ਸਮਝਾ ਰਿਹਾ, ਇਹ ਤੋਂ ਇਲਾਵਾ ਕੁਝ ਵੀ ਨਹੀਂ ਹੈਗਾ। ਇਹ ਤੁਹਾਨੂੰ ਕਿਤਾਬੀ ਪੜ੍ਹਾਈਆਂ ਦੇ ਵਿੱਚ ਕਿਤੇ ਨਹੀਂ ਮਿਲਣਾ। ਸਾਫ ਸਫਾਈ ਜੀ, ਫਾਰਮ ਦੀ ਸਾਫ ਸਫਾਈ ਡੇਲੀ। ਕੋਈ ਗੱਲ ਨਹੀਂ, ਮੈਂ ਤੁਹਾਨੂੰ ਦੱਸਿਆ, ਤੁਸੀਂ ਲਿਖੀ ਆਏ ਹੋ ਨਾ, ਕੋਈ ਗੱਲ ਨਹੀਂ। ਤਾਂ ਦੇਖੋ ਫਾਰਮ ਦੀ ਸਾਫ ਸਫਾਈ ਦਾ ਕੰਮ ਕੀ ਹੈ ਜੀ, ਕਿ ਕਲੀਨਿੰਗ। ਤੇ ਦੇਖੋ ਅਗਰ ਕਈ ਫਾਰਮਰ ਕੀ ਹੁੰਦੇ ਆ ਕਿ ਆਪਾਂ ਫਾਰਮ ਦੇ ਵਿੱਚ ਕੀ ਆ, ਅੱਜ ਆਪਾਂ 10 ਬੱਕਰੀਆਂ ਲਿਆਏ ਤਾਂ ਤੁਹਾਨੂੰ ਪਤਾ ਕਿ 10 ਬੱਕਰੀਆਂ ਕਿੰਨਾ ਕੁ ਫਾਰਮ 'ਚ ਕੂੜਾ ਕਰਨਗੀਆਂ। ਤੁਸੀਂ ਜੇ ਹਫ਼ਤੇ ਬਾਅਦ ਵੀ ਉਹਨੂੰ ਸੰਭਰਦੇ ਹੋ ਤਾਂ ਵੀ ਕੋਈ ਫਰਕ ਨਹੀਂ ਪੈਂਦਾ। ਲੇਕਿਨ ਫਰਕ ਕੀ ਪੈਂਦਾ ਤੁਹਾਡੀ ਆਦਤ ਤੇ। ਤੁਹਾਡੇ ਕੋਲ 10 ਆ, ਤੁਸੀਂ ਅੱਜ ਹਫ਼ਤੇ ਬਾਅਦ ਸਫਾਈ ਕਰੋ, ਗਾਂਹ ਨੂੰ ਤੁਹਾਡੇ ਕੋਲ 50 ਹੋਣਗੀਆਂ, 100 ਹੋਣਗੀਆਂ, ਸਫਾਈ ਤੁਹਾਡੀ ਡੇਲੀ ਨਹੀਂ ਹੋਣੀ, ਤੁਸੀਂ ਹਫ਼ਤੇ ਬਾਅਦ ਹੀ ਕਰਨੀ, ਕਿਉਂਕਿ ਤੁਹਾਡੀ ਕੀ ਹੈਬਿਟ ਬਣ ਚੁੱਕੀ। ਆਪਾਂ ਉਸ ਨੂੰ ਆਦਤ ਬਣਾਉਣਾ ਕਿ ਡੇਲੀ ਹਰ ਰੋਜ਼ ਸਾਫ਼ ਸਫਾਈ। ਸਾਡੇ ਫਾਰਮ ਦੇ ਉੱਪਰ 7 ਸਾਲਾਂ ਤੋਂ ਪਿਛਲੇ ਕਦੇ ਵੀ ਇਹ ਦਿਨ ਨਹੀਂ ਛੁੱਟੇ ਸੀ ਕਿ ਸਾਫ਼ ਸਫਾਈ ਅਸੀਂ ਕਦੇ ਨਾ ਕੀਤੀ ਹੋਵੇ।
ਕਿਉਂਕਿ ਕਹਿੰਦੇ ਜਿੱਥੇ ਸਫਾਈ ਉੱਥੇ ਖੁਦਾਈ। ਕੋਈ ਫਾਰਮ ਤੁਹਾਡਾ ਦੇਖਣ ਆਊਗਾ, ਉਸ ਨੂੰ ਵੀ ਸੋਹਣਾ ਲੱਗੂਗਾ ਕਿ ਹਾਂ ਯਾਰ, ਫਾਰਮ ਦੀ ਬਾਕੀ ਸੰਭਾਲ ਹੈਗੀ ਹੈ ਬੰਦੇ ਦੀ, ਜਾਨਵਰਾਂ ਦੀ ਸੰਭਾਲ ਆਟੋਮੈਟਿਕ ਹੀ ਹੋਣੀ ਹੈ। ਸਾਫ ਸਫਾਈ ਕਰੋਗੇ ਤਾਂ ਉੱਥੇ ਕੀ ਆ, ਤੁਸੀਂ ਕੀ ਆ, ਤੁਹਾਡੇ ਜਿਹੜੀ ਆ ਅਲੱਗ ਪੈਰਾਸਾਈਟ ਫਿਰਦੇ ਆ ਜਿਹੜੇ, ਉਹ ਵੀ ਤੁਸੀਂ ਜਦੋਂ ਉਹਨੂੰ ਸਫਾਈ ਕਰੋਗੇ ਤਾਂ ਉਹਨਾਂ ਬਾਹਰ ਜਾਣਗੇ ਉਹ। ਜਾਨਵਰ ਤੁਹਾਡਾ ਸਾਫ਼ ਜਗ੍ਹਾ 'ਤੇ ਬੈਠੂਗਾ, ਤੁਹਾਨੂੰ ਮਸਟਾਈਟਸ ਦੀ ਪ੍ਰੋਬਲਮ, ਤੁਹਾਨੂੰ ਥਨੈਲਾ ਰੋਗ ਦੀ ਜਿਹੜੀ ਪ੍ਰੋਬਲਮ ਬੱਕਰੀਆਂ ਦੇ ਵਿੱਚ ਆਉਂਦੀ ਆ, ਤਾਂ ਉਹ ਨਹੀਂ ਆਊ। ਠੀਕ ਹੈ ਜੀ। ਸਾਫ਼ ਸਫਾਈ ਤੁਹਾਡਾ ਪਹਿਲਾ ਕੰਸੈਪਟ ਹੈ ਕਿ ਇਹ ਤੁਸੀਂ ਡੇਲੀ ਆਪਦੇ ਫਾਰਮ ਦੇ ਵਿੱਚ ਰੂਟੀਨ ਬਣਾ ਲੈਣਾ ਕਿ ਤੁਸੀਂ ਫਾਰਮ ਸ਼ੁਰੂ ਕਰੋਗੇ, ਮੈਂ ਕਹਿੰਦਾ ਸਾਰੇ ਹੀ ਕਰਨ ਵਧੀਆ ਫਾਰਮ ਤਰੀਕੇ ਨਾਲ, ਤਾਂ ਤੁਸੀਂ ਸਾਰਿਆਂ ਨੇ ਪਹਿਲੇ ਦਿਨ ਹੀ ਆਪਦਾ ਇਹ ਕੰਸੈਪਟ ਬਣਾ ਕੇ ਕਿ ਡੇਲੀ ਸਾਫ਼ ਸਫਾਈ ਜ਼ਰੂਰ ਕਰਨੀ ਹੈ। ਦੂਸਰਾ ਆਪਾਂ ਕਹਿੰਦੇ ਜੀ, ਇਹਦੇ ਵਿੱਚ ਤੁਸੀਂ ਕਰਨਾ ਫਾਰਮ ਵਿੱਚ ਇੱਕ ਆਪਾਂ ਜਿਹੜਾ ਕੀ ਆ ਕਹਿੰਦੇ ਆਪਣੇ ਫਾਰਮ ਦੇਖਣ ਵੀ ਲੋਕ ਆਉਂਦੇ ਆ, ਬਹੁਤ ਸਾਰੇ ਆਉਂਦੇ ਹੈਗੇ, ਤਾਂ ਬਾਹਰੋਂ ਵੀ ਜਿਹੜੇ ਕਿ ਵਾਇਰਸ ਆ ਕਿ ਫਾਰਮ ਵਿੱਚ ਆਉਂਦੇ ਨੇ ਕਿ ਆਪਣੇ ਬੱਕਰੀਆਂ ਨੂੰ ਕੀ ਆ ਬਿਮਾਰ ਕਰ ਦਿੰਦੇ ਆ, ਬਿਮਾਰੀਆਂ ਆ ਜਾਂਦੀਆਂ। ਬੱਕਰੀਆਂ ਦੀਆਂ ਬਿਮਾਰੀਆਂ ਕਿਹੜੀਆਂ ਨੇ, ਉਹ ਵੀ ਤੁਹਾਨੂੰ ਸਮਝਾਵਾਂਗੇ। ਤਾਂ ਉੱਥੇ ਤੁਸੀਂ ਕੀ ਕਰਨਾ ਹੈਗਾ, ਹਰ ਵੀ ਮੰਨ ਕੇ ਚੱਲੋ ਕਿ ਮਹੀਨੇ ਦੇ ਵਿੱਚ ਘੱਟੋ ਘੱਟ 3-4 ਵਾਰ ਤੁਸੀਂ ਕੀ ਕੀ ਕਰਨਾ ਹੈਗਾ, ਚੂਨੇ ਦਾ ਛਿੜਕਾਅ ਜੀ। ਇੱਕ ਬੁਝਿਆ ਹੋਇਆ ਚੂਨਾ, ਜਿਹਨੂੰ ਆਪਾਂ ਐਗਰੀਕਲਚਰ ਲਾਈਮ ਬੋਲ ਦਿੰਦੇ ਆ, ਇੱਕ ਡਲੇ ਵਾਲਾ ਆਉਂਦਾ, ਇੱਕ ਬੁਝਿਆ ਹੋਇਆ ਪਾਊਡਰ ਫਾਰਮ ਦੇ ਵਿੱਚ ਆਉਂਦਾ, ਉਹ ਦੁਕਾਨਾਂ 'ਤੇ ਆਮ ਹੀ ਮਿਲ ਜਾਂਦਾ। ਤਾਂ ਉਹ ਇੱਕ ਆਪਦੇ ਆਪ ਦੇ ਵਿੱਚ ਬਹੁਤ ਵੱਡਾ ਐਂਟੀਬਾਇਓਟਿਕ ਆ। ਅੱਧੀਆਂ ਬਿਮਾਰੀਆਂ ਤੁਹਾਡੇ ਫਾਰਮ ਦੀਆਂ ਉਸੇ ਨੇ ਹੀ ਖਤਮ ਕਰ ਦੇਣੀਆਂ ਨੇ, ਕਿਉਂਕਿ ਜਿਹੜੇ ਜ਼ਮੀਨ ਦੇ ਵਿੱਚ ਪੈਰਾਸਾਈਟ ਛੁਪ ਕੇ ਬੈਠੇ ਆ, ਲੁਕੇ ਹੋਏ ਆ, ਉਹਨਾਂ ਨੂੰ ਵੀ ਨਸ਼ਟ ਕਰਦਾ ਇਹ। ਤੁਹਾਡੇ ਜਿਹੜੇ ਕੀ ਆ ਬਾਹਰੋਂ ਬੰਦਾ ਕੋਈ ਫਾਰਮ ਵਿਜ਼ਿਟ ਕਰਨ ਆਉਂਦਾ, ਤਾਂ ਉੱਥੇ ਕਿ ਤੁਸੀਂ ਮੇਨ ਐਂਟਰੈਂਸ ਜਿਹੜੀ ਫਾਰਮ ਦੀ ਬਣਾਓਗੇ, ਉੱਥੇ ਤੁਸੀਂ ਚੂਨੇ ਦਾ ਛਿੜਕਾਅ ਜ਼ਰੂਰ ਕਰਕੇ ਰੱਖੋ, ਤਾਂ ਕਿ ਜਦੋਂ ਪੈਰ ਧਰਦਾ ਉਹ ਚੂਨੇ ਦੇ ਵਿੱਚ ਹੀ ਪੈਰ ਧਰ ਕੇ ਅੱਗੇ ਤੁਹਾਡੇ ਫਾਰਮ ਦੇ ਵਿੱਚ ਆਵੇ। ਮਹੀਨੇ 'ਚ ਘੱਟੋ ਘੱਟ ਤਾਂ 3-4 ਵਾਰੀ ਪ੍ਰਯੋਗ ਜ਼ਰੂਰ ਕਰੋ ਜੀ, ਕਿਉਂਕਿ ਇੱਕ ਬਿਲਕੁਲ ਸਸਤਾ ਪ੍ਰੋਡਕਟ ਹੈ ਇਹ। ਤੁਸੀਂ ਕਰਨਾ ਗਾ, ਜਿਵੇਂ ਇੱਕ ਗੱਟਾ ਚੂਨੇ ਦਾ ਲਿਆਏ, ਉਹਦੇ ਵਿੱਚ ਉਨੀ ਹੀ ਮਾਤਰਾ ਦੇ ਵਿੱਚ ਚੁੱਲ੍ਹੇ ਦੀ ਰਾਖ, ਜਿਹਨੂੰ ਆਪਾਂ ਸਵਾਹ ਕਹਿ ਦਿੰਦੇ ਹਾਂ, ਜਾਂ ਮਿੱਟੀ ਮਿਕਸ ਕਰਕੇ ਉਹਦੀ ਮਾਤਰਾ ਡਬਲ ਕਰ ਲਓ ਤੇ ਉਹਨੂੰ ਕੀ ਹੈ ਪੂਰੇ ਸ਼ੈੱਡ ਦੇ ਵਿੱਚ ਅੰਦਰ ਤੇ ਬਾਹਰ ਸਾਰੇ ਕਿਤੇ ਨੀਚੇ ਜ਼ਮੀਨ ਦੇ ਉੱਪਰ ਖਿਲਾਰ ਦਿਓ। ਠੀਕ ਹੈ, ਬੱਕਰੀਆਂ ਉਹਦੇ ਵਿੱਚ ਬੈਠਣਗੀਆਂ, ਉਹਨਾਂ ਦੇ ਪੈਰ ਲੱਗਣਗੇ, ਜਿਹੜਾ ਵੀ ਕੋਈ ਇਹੋ ਜਿਹਾ ਕੋਈ ਵਾਇਰਸ ਹੋਊਗਾ, ਉਹ ਸਾਰਾ ਉਹਦੇ ਨਾਲ ਕੀ ਹੈ ਤੁਹਾਡਾ ਨਸ਼ਟ ਹੁੰਦਾ ਰਹੂਗਾ। ਤੁਹਾਨੂੰ ਇਹਦੇ ਵਿੱਚੋਂ ਬਹੁਤ ਹੀ ਜ਼ਿਆਦਾ ਤੁਹਾਨੂੰ ਪ੍ਰੋਟੈਕਸ਼ਨ ਦੇਊਗਾ ਜਿਹੜਾ ਚੂਨਾ। ਠੀਕ ਹੈ ਜੀ, ਗੱਲ ਕਲੀਅਰ ਹੈ ਜੀ। ਉਸ ਤੋਂ ਬਾਅਦ ਕੀ ਕਰਨਾ ਜੀ ਆਪਾਂ, ਮਿੱਟੀ ਦਾ ਬਦਲਾਅ ਜੀ। ਹੁਣ ਦੇਖੋ, ਤੁਹਾਨੂੰ ਪਤਾ ਕਿ ਸ਼ੈੱਡ ਦੇ ਵਿੱਚ ਜਿਹੜੀ ਤੁਹਾਡੀ ਅੰਦਰਲੀ ਜਗ੍ਹਾ ਹੈਗੀ, ਉਹਦੇ ਵਿੱਚ ਕੀ ਹੁੰਦਾ ਗਾ, ਜਦੋਂ ਤੁਸੀਂ ਸਭ ਤੋਂ ਪਹਿਲੀ ਗੱਲ ਤਾਂ ਕਿ ਸ਼ੈੱਡ ਤੁਸੀਂ ਬਣਾਉਣਾ, ਉਹਦਾ ਜਿਹੜਾ ਫਰਸ਼ ਆ ਤੁਹਾਡਾ ਕੱਚਾ ਹੋਣਾ ਚਾਹੀਦਾ। ਪੱਕੇ ਫਰਸ਼ ਤੁਸੀਂ ਬੱਕਰੀ ਨੂੰ ਨਹੀਂ ਰੱਖ ਸਕਦੇ, ਕਿਉਂਕਿ ਬੱਕਰੀ ਉਹਦੇ ਕੰਫਰਟੇਬਲ ਫੀਲ ਨਹੀਂ ਕਰਦੀ। ਤੁਹਾਨੂੰ ਥਨੈਲਾ ਵਗੈਰਾ ਇਸ ਤਰੀਕੇ ਦੀਆਂ ਬਿਮਾਰੀਆਂ ਤਾਂ ਫੇਸ ਕਰਨਾ ਪਊਗਾ ਤੁਹਾਡਾ ਫਰਸ਼ ਪੱਕਾ। ਕਿਉਂਕਿ ਮਿੱਟੀ ਦਾ ਬਦਲਾਅ ਕੀ ਹੁੰਦਾ ਗਾ ਕਿ ਜਦੋਂ ਵੀ ਤੁਸੀਂ ਬਾਰਿਸ਼ ਦਾ ਮੌਸਮ ਜਾਂ ਸਰਦੀ ਦਾ ਮੌਸਮ ਸ਼ੁਰੂ ਹੁੰਦਾ, ਸਰਦੀ ਦਾ ਮੌਸਮ ਸ਼ੁਰੂ ਹੋਣ ਤੋਂ ਪਹਿਲਾਂ ਕਿ ਤੁਸੀਂ ਇੱਕ ਵਾਰ ਆਪਦੇ ਫਾਰਮ ਦੀ ਜਿਹੜੀ ਮਿੱਟੀ ਆ, ਸਾਲ ਦੇ ਵਿੱਚ ਇੱਕ ਵਾਰ ਜਿਹਨੂੰ ਕਹਿ ਸਕਦੇ ਆਪਾਂ, ਤੁਸੀਂ ਚੇਂਜ ਕਰਨੀ ਹੈ। ਚੇਂਜ ਕਿਵੇਂ ਕਰੀ? ਜਿਹੜੇ ਅੰਦਰ ਛੱਤ ਵਾਲਾ ਏਰੀਆ, ਉਹਦੇ ਵਿੱਚ ਤੁਸੀਂ 6-6 ਇੰਚ, 5-5 ਇੰਚ ਜਿਹੜੀ ਕਿ ਮਿੱਟੀ ਤੁਸੀਂ ਪੱਟ ਲਓ, ਉਹ ਤੁਹਾਡੀ ਇੱਕ ਤਰੀਕੇ ਦੀ ਖਾਦ ਹੈ। ਉਹਨੂੰ ਆਪਦੇ ਖੇਤ 'ਚ ਇਸਤੇਮਾਲ ਕਰੋ, ਕਿਤੇ ਵੀ ਇਸਤੇਮਾਲ ਕਰ ਸਕਦੇ ਹੋ। ਉਹ ਪੱਟ ਕੇ ਬਾਹਰ ਕੱਢ ਕੇ ਉਹਦੇ ਵਿੱਚ ਇੱਕ ਨਵਾਂ ਕੱਕਾ ਰੇਤ ਲਿਆ ਕੇ ਤੁਸੀਂ ਉਹਦੇ ਵਿੱਚ ਪਾ ਦਿਓ ਹਰ 6 ਮਹੀਨੇ ਬਾਅਦ ਸਰਦੀ ਸ਼ੁਰੂ ਹੋਣ ਤੋਂ ਪਹਿਲਾਂ। ਉਹਦਾ ਰੀਜ਼ਨ ਕੀ ਹੈਗਾ? ਕਿਉਂਕਿ ਬੱਕਰੀ ਨੂੰ ਜਿਹੜੀ ਕਿ ਸਭ ਤੋਂ ਜ਼ਿਆਦਾ ਦਿੱਕਤ, ਸਭ ਤੋਂ ਜ਼ਿਆਦਾ ਜਿਹੜਾ ਬਿਮਾਰੀਆਂ ਦਾ ਕਾਰਨ ਆ, ਬਿਮਾਰੀਆਂ ਦਾ ਘਰ ਹੈ, ਉਹ ਇੱਕੋ ਹੀ ਚੀਜ਼ ਹੈ, ਤੁਹਾਡੀ ਮਿੱਟੀ ਦੇ ਵਿੱਚ ਨਮੀ ਹੋਣੀ। ਮਿੱਟੀ ਦੇ ਵਿੱਚ ਆਪਾਂ ਗਿੱਲਾਪਣ ਕਹਿ ਦਿੰਦੇ ਹਾਂ। ਸਭ ਤੋਂ ਜ਼ਿਆਦਾ ਜਿਹੜੀ ਕਿ ਬੱਕਰੀ ਨਫ਼ਰਤ ਕਰਦੀ ਆ ਤੇ ਬੱਕਰੀ ਨੂੰ ਤੁਹਾਨੂੰ ਬਿਮਾਰੀਆਂ ਆਉਣੀਆਂ, ਜਿੰਨੀ ਤੁਹਾਡੀ ਮਿੱਟੀ ਦੇ ਵਿੱਚ ਨਮੀ ਦੀ ਮਾਤਰਾ ਵੱਧ ਹੋਊਗੀ, ਓਨੇ ਹੀ ਤੁਹਾਡੇ ਜਾਨਵਰ ਬਿਮਾਰ ਵੱਧ ਹੋਣਗੇ। ਇਹ ਗੱਲ ਤੁਸੀਂ ਨੋਟ ਕਰ ਲਿਓ, ਕਿਉਂਕਿ ਬੱਕਰੀ ਜਿਹੜਾ ਕਿ ਹਮੇਸ਼ਾ ਇੱਕ ਇਹੋ ਜਿਹਾ ਜਾਨਵਰ ਹੈ, ਇਹ ਸੁੱਕੇ ਥਾਂ ਦੇ ਉੱਪਰ ਰਹਿਣਾ ਪਸੰਦ ਕਰਦਾ। ਹੁਣ ਆਪਾਂ ਨੂੰ ਪਤਾ ਕਿ ਮਿੱਟੀ, ਤੁਹਾਨੂੰ ਪਤਾ ਜਿੱਥੇ ਬੱਕਰੀਆਂ ਤੁਰਦੀਆਂ ਨੇ ਉਹ ਜਗ੍ਹਾ ਇਸ ਤਰੀਕੇ ਦੀ ਹੋ ਜਾਵੇ ਤੁਹਾਡੇ ਫਰਸ਼ ਲਾਇਆ ਹੁੰਦਾ, ਕਿਉਂਕਿ ਲੱਤਾਂ ਤੁਹਾਡੇ ਕੋਲੋਂ ਇੰਨਾ ਕਰੜਾ ਕਰ ਦਿੰਦੀਆਂ ਨੇ ਇਹ, ਤੇ ਉਹਦੇ ਵਿੱਚ ਕਿ ਮਲ ਮੂਤਰ ਸੋਕਣ ਦੀ ਜਿਹੜੀ ਸ਼ਮਤਾ ਹੈਗੀ ਮਿੱਟੀ 'ਚ ਘੱਟ ਜਾਂਦੀ, ਜਿਹਦੇ ਨਾਲ ਕਿ ਚਿੱਕੜ ਹੁੰਦਾ, ਚਿੱਕੜ 'ਚ ਬੱਕਰੀ ਬੈਠੂਗੀ, ਥਣਾਂ ਦੇ ਵਿੱਚ ਵਾਇਰਸ ਅੰਦਰ ਜਾਣਗੇ, ਮਸਟਾਈਟਸ ਰੋਗ, ਥਨੈਲਾ ਰੋਗ, ਉਹਨਾਂ ਦੇ ਖੁਰ ਗਲ ਗਏ, ਖੁਰਾਂ 'ਚ ਜ਼ਖਮ ਹੋ ਗਏ, ਚਿੱਚੜ ਲੱਗ ਗਏ, ਜੀ ਪੈ ਗਏ, ਇਸ ਤਰੀਕੇ ਕੀੜੇ ਪੈ ਗਏ, ਤੁਹਾਨੂੰ ਸਮੱਸਿਆ ਆਉਣਗੀਆਂ। ਠੀਕ ਹੈ, ਇਹ 2, 4, 10 ਬੱਕਰੀਆਂ ਤੁਹਾਨੂੰ ਨਹੀਂ ਪਤਾ ਲੱਗਦਾ, 50, 60, 100 ਜਾਨਵਰ ਤੁਹਾਡੇ ਹੋਣਗੇ, ਤੁਹਾਨੂੰ ਉਦੋਂ ਪਤਾ ਲੱਗੂ ਚੀਜ਼ਾਂ ਕੀ ਹੋ। ਤਾਂ ਇਸ ਤਰੀਕੇ ਨਾਲ ਕੀ ਹੈ, ਮਿੱਟੀ ਦਾ ਬਦਲਾਵ ਤੁਸੀਂ ਕੀ ਹਰ ਇੱਕ 6 ਮਹੀਨੇ ਬਾਅਦ ਤੁਸੀਂ ਜ਼ਰੂਰ ਕਰਨਾ, ਸਰਦੀ ਸ਼ੁਰੂ ਹੋਣ ਤੋਂ ਪਹਿਲਾਂ, ਕਿਉਂਕਿ ਸਰਦੀਆਂ ਦੇ ਵਿੱਚ ਕੀ ਹੈ, ਜਿਹੜੀ ਧੁੱਪ ਹੈ ਉਹ ਬਹੁਤ ਘੱਟ ਲੱਗਦੀ ਹੈ ਤੇ ਫਾਰਮ ਤੁਹਾਡਾ ਸੁੱਕਦਾ ਨਹੀਂ। ਔਰ ਅਗਰ ਤੁਸੀਂ ਮਿੱਟੀ ਚੇਂਜ ਕੀਤੀ ਹੋਊਗੀ ਤਾਂ ਉਹ ਤੁਹਾਡੇ 4-5 ਮਹੀਨੇ ਵਧੀਆ ਤਰੀਕੇ ਨਾਲ ਟੱਪ ਜਾਣਗੇ, ਜਿਹੜਾ ਕਿ ਬੱਕਰੀ ਪਿਸ਼ਾਬ ਕਰੇ ਜਾਂ ਕੁਛ ਵੀ ਕਰਿਆ ਕਰੂਗੀ ਤਾਂ ਉਹ ਮਿੱਟੀ ਉਹਨੂੰ ਸੋਖ ਲਿਆ ਕਰੂਗੀ, ਆਪਣੇ ਅੰਦਰ ਅਬਜ਼ਰਵ ਕਰ ਲਿਆ ਕਰੂਗੀ। ਤਾਂ ਇਹ ਚੀਜ਼ ਕਰਨੀ ਫਾਰਮ ਦੇ ਵਿੱਚ ਬਹੁਤ ਜ਼ਰੂਰੀ ਹੈ। ਠੀਕ ਹੈ ਜੀ, ਸਮਝ ਆ ਰਿਹਾ ਸਰ? ਨਹੀਂ ਜੀ, ਮੈਟ ਇਹਨਾਂ ਵਾਸਤੇ ਕੋਈ ਸਕਸੈਸਫੁਲ ਨਹੀਂ ਹੈਗਾ, ਕੱਚਾ ਥਾਂ ਹੀ ਕਾਮਯਾਬ ਹੈ, ਪੱਕਾ ਥਾਂ ਅਸੀਂ ਰਿਕਮੈਂਡ ਹੀ ਨਹੀਂ ਕਰਦੇ, ਕਿਉਂਕਿ ਮੈਟ ਵਿਛਾਉਂਗੇ ਉਹਨਾਂ ਥੱਲੇ ਫਿਰ ਜੀ ਪੈਦਾ ਹੋਣਗੇ, ਪਿਸ਼ਾਬ ਜਾਊ, ਮਿੰਗਣਾ ਜਾਣਗੀਆਂ ਥੱਲੇ, ਸਾਰਾ ਕੁਛ ਹੋਊਗਾ, ਜੀ ਪੈਦਾ ਹੋਣਗੇ ਤਾਂ ਉਹ ਤੁਹਾਡੀ ਬੱਕਰੀਆਂ ਨੂੰ ਫਿਰ ਪ੍ਰੋਬਲਮ ਦੇਣਗੇ। ਠੀਕ ਹੈ, ਔਰ ਸਰਦੀ ਦੇ ਵਿੱਚ ਇਹਨਾਂ ਦਾ ਹਮੇਸ਼ਾ ਤੁਹਾਡਾ ਕੀ ਫਾਰਮ ਤੁਸੀਂ ਕੋਸ਼ਿਸ਼ ਇਹੀ ਰੱਖਣੀ ਕਿ ਸਾਡੀ ਮਿੱਟੀ ਦੇ ਵਿੱਚ ਜਿਹੜੀ ਨਮੀ ਦੀ ਮਾਤਰਾ ਹੈਗੀ ਉਹ ਬਹੁਤ ਘੱਟ ਰਹੇ।
ਮੌਕੇ 'ਤੇ ਇਹਨੂੰ ਅੰਦਰ ਕਰਨ ਵੇਲੇ ਥਾਂ ਨੂੰ ਸੁੱਕਾ ਕਰਦੇ ਰਹੋ, ਤੁਹਾਡੇ ਕੋਲ ਐਕਸਟਰਾ ਮਿੱਟੀ ਪਈ ਹੋਣੀ ਚਾਹੀਦੀ ਹੈ। ਕਿਉਂਕਿ ਜੇ ਤੁਸੀਂ ਇਹ ਕੰਮ ਕਰ ਲਏ, ਤੁਹਾਡਾ ਮੈਂ ਕਹਿੰਦਾ ਕਿ 50% ਤੁਹਾਡੀਆਂ ਡਿਜ਼ੀਜ਼ ਜਿਹੜੀਆਂ ਕਵਰ ਹੋ ਗਈਆਂ ਬੱਕਰੀਆਂ ਦੇ ਵਿੱਚ, ਠੀਕ ਹੈ। ਕਿਉਂਕਿ ਬੱਕਰੀਆਂ ਖੁਰ ਗਲਣ ਦੀ ਜਿਹੜੀ ਮੂੰਹ ਖੁਰ ਦੀ ਸਮੱਸਿਆ ਜਾਂ ਆਪਾਂ ਕਹਿੰਦੇ ਖੁਰ ਗਲਣ ਦੀ ਸਮੱਸਿਆ ਆਉਂਦੀ ਆ, ਇਹ ਸਭ ਤੋਂ ਇੱਕ ਵੱਡਾ ਰੋਗ ਆ ਜਿਹਦਾ ਕਿ ਟਰੀਟਮੈਂਟ ਕਰਨਾ ਬਹੁਤ ਔਖਾ। ਤਾਂ ਇਸ ਕਰਕੇ ਇਹਦਾ ਬਚਾਅ ਹੀ ਆਪਾਂ ਨੂੰ ਜ਼ਰੂਰੀ ਹੈ। ਤਾਂ ਉਸ ਤੋਂ ਬਾਅਦ ਕੀ ਹੁੰਦਾ ਜੀ, ਇੱਕ ਆਪਣੇ ਫਾਰਮ 'ਚ ਸਮੱਸਿਆ ਆਉਂਦੀ ਆ ਚਿੱਚੜ ਜੂੰ ਪਿੱਸੂ ਦੀ। ਤਾਂ ਉਹਦੇ ਵਾਸਤੇ ਤੁਸੀਂ ਕੀ ਕਰਨਾ ਗਾ ਕਿ ਹੁਣ ਜਿਵੇਂ ਗਰਮੀਆਂ ਦਾ ਮੌਸਮ ਹੈ, ਸਰਦੀਆਂ ਦੇ ਵਿੱਚ ਕਰਦੇ ਚਿੱਚੜ ਜੂੰ ਪਿੱਸੂ ਜਿਹੜੀਆਂ ਸ਼ੈੱਡ ਦੀਆਂ ਦਰਾਰਾਂ ਹੁੰਦੀਆਂ ਨੇ ਇੱਟਾਂ ਦੀਆਂ, ਉਹਨਾਂ ਛੁਪ ਕੇ ਬਹਿ ਜਾਂਦੇ। ਪਹਿਲੀ ਗੱਲ ਤਾਂ ਕਿ ਤੁਸੀਂ ਸ਼ੈੱਡ ਨੂੰ ਸਾਰਿਆਂ ਨੂੰ ਤੁਸੀਂ ਟੀਪ ਕਰੋ। ਕੋਈ ਵੀ ਦਰਾਰ ਆਪਾਂ ਕਹਿੰਦੇ ਕਿ ਚਿਣਾਈ ਕਰਕੇ ਆਪਾਂ ਐਂ ਰੱਖ ਲੈਂਦੇ ਹਾਂ, ਉਹ ਉਹਨਾਂ ਵਿੱਚ ਲੁੱਕ ਕੇ ਬੈਠੇ ਰਹਿੰਦੇ ਔਰ ਆਂਡੇ ਦਿੰਦੇ ਰਹਿੰਦੇ ਆ। ਹੁਣ ਗਰਮੀ ਆ ਗਈ, ਹੁਣ ਉਹ ਬਾਹਰ ਨਿਕਲਣਾ ਸ਼ੁਰੂ ਹੋ ਗਏ। ਆਪਾਂ ਨੂੰ ਪਤਾ ਕਿ ਆਪਣੇ ਪਸ਼ੂਆਂ ਦੇ ਉੱਪਰ, ਮੱਝਾਂ ਗਾਵਾਂ ਦੇ ਉੱਪਰ ਕੀ ਅਟੈਕ ਆ ਵੱਧ ਗਿਆ ਹੈ, ਤਾਂ ਬੱਕਰੇ ਦੇ ਉੱਪਰ ਹੀ ਓਬਵੀਅਸ ਗੱਲ ਆ ਵਧੂਗਾ। ਤਾਂ ਉਹਦੇ ਇਲਾਜ ਵਾਸਤੇ ਪਹਿਲਾ ਟਰੀਟਮੈਂਟ ਹੈ ਕਿ ਫਾਰਮ ਤੁਸੀਂ ਆਪਦਾ ਪ੍ਰੋਪਰ ਟੀਪ ਕਰੋ ਸਾਰਾ, ਉਹਦੀਆਂ ਦਰਾਰਾਂ ਨੂੰ ਖਤਮ ਕਰੋ। ਦੂਜੇ ਕੰਮ ਕੀ ਕਰਨਾ ਤੁਸੀਂ, ਗਰਮੀ ਦੇ ਸੀਜ਼ਨ ਦੇ ਵਿੱਚ ਘੱਟੋ ਘੱਟ 2 ਵਾਰ, ਪੂਰੀ ਗਰਮੀ ਦੇ ਵਿੱਚ 2 ਵਾਰ ਤੁਸੀਂ ਕਰਨਾ, ਇੱਕ ਢੋਲੀ ਲੈਣੀ ਆ ਪਾਣੀ ਵਾਲੀ, 20-25 ਲੀਟਰ ਵਾਲੀ ਢੋਲੀ ਸਪਰੇਅ ਵਾਲੀ, ਉਹਦੇ ਵਿੱਚ ਸੈਪਰ ਸਪਰੇਅ ਹੁੰਦੀ ਹੈ, ਸੈਪਰ ਮੈਥ ਜਿਹਨੂੰ ਆਪਾਂ ਸੁੰਡੀ ਵਾਲੀ ਦਵਾਈ ਬੋਲਦੇ ਨੇ ਆਪਣੇ ਸੈਪਰ। ਤਾਂ ਹੁਣ ਤਾਂ ਬਰਬੈਕ ਦੇ ਬਹੁਤ ਸਾਰੇ ਪ੍ਰੋਡਕਟ ਆਉਣ ਲੱਗ ਗਏ ਉਹਦੇ ਵਿੱਚ। ਸੈਪਰ ਮੈਥ੍ਰਿਨ, CYPER, ਸੈਪਰ ਮੈਥ੍ਰਿਨ, ਠੀਕ ਹੈ ਜੀ। ਹਾਂਜੀ, ਫੁੱਲ ਡੋਲਾ ਹੀ ਲਓ ਜੀ, ਫੁੱਲ ਸਾਲ ਜੇ ਤੇਜ਼ ਹੋ 25 ਵਾਲੀ ਲਓ, ਕਿਉਂਕਿ ਇਹ ਆਪਾਂ ਜਾਨਵਰਾਂ 'ਤੇ ਇਸਤੇਮਾਲ ਨਹੀਂ ਕਰਨਾ ਇਹਨੂੰ। ਇਹਦਾ ਤੁਸੀਂ ਕਰਨਾ ਗਾ ਢੋਲੀ ਵਿੱਚ ਪਾ ਕੇ ਇਹਦੀ ਮਾਤਰਾ ਤੁਸੀਂ ਘੱਟੋ ਘੱਟ 70-80 ml ਵੀ ਤੁਸੀਂ ਢੋਲੀ ਦੀ ਪਾ ਸਕਦੇ ਹੋ, 50, 60, 70 ਜਿੰਨੀ ਤੁਸੀਂ ਪਾਉਣੀ ਹੈ। ਤਾਂ ਉਹਨੂੰ ਕਰਕੇ ਆਪਦੇ ਫਾਰਮ ਦੀਆਂ ਜਿਹੜੀਆਂ ਕੰਧਾਂ ਹੈਗੀਆਂ ਪੂਰੇ ਨੂੰ ਨਵਾ ਦਿਓ ਸਾਰੀਆਂ, ਅੰਦਰੋਂ ਬਾਹਰੋਂ ਪੂਰਾ ਫਾਰਮ ਨਵਾ ਦਿਓ। ਔਰ ਘੱਟੋ ਘੱਟ 3-4 ਘੰਟੇ ਜਿਹੜੀਆਂ ਬੱਕਰੀਆਂ ਤੁਸੀਂ ਅੰਦਰ ਐਂਟਰ ਨਹੀਂ ਕਰਨੀ। ਉਹਦਾ ਜ਼ਮੀਨ ਨੀਚੇ ਫਰਸ਼ 'ਤੇ ਛਿੜਕ ਦਿਓ ਸਾਰੀ, ਕੰਧਾਂ 'ਤੇ ਆਸੇ ਪਾਸੇ ਜਿੱਥੇ ਵੀ ਪਾਉਣੀਆਂ ਨੇ। ਤਾਂ ਉਹਦੇ ਨਾਲ ਕਿ ਜਿੰਨੇ ਵੀ ਤੁਹਾਡੇ ਧਰਤੀ 'ਤੇ ਜਾਂ ਕੰਧਾਂ ਦੇ ਵਿੱਚ ਫਿਰਦੇ ਹੋਣਗੇ ਉਹ ਸਾਰਿਆਂ ਨੂੰ ਨਸ਼ਟ ਕਰ ਦੂ। ਇਹ ਬਹੁਤ ਵਧੀਆ ਪ੍ਰੈਕਟੀਕਲ ਤਰੀਕਾ ਅਜ਼ਮਾਇਆ ਹੋਇਆ ਸਾਡਾ ਇਹ। ਤਾਂ ਇਹਦੇ ਨਾਲ ਤੁਹਾਨੂੰ ਬਹੁਤ ਰਿਲੀਫ ਮਿਲੂਗਾ। ਘੱਟੋ ਘੱਟ ਗਰਮੀ ਦੇ ਵਿੱਚ ਤੁਸੀਂ 2 ਵਾਰ ਇਹ ਟਰੀਟਮੈਂਟ ਕਰ ਸਕਦੇ ਹੋ। ਅਗਰ ਤੁਹਾਨੂੰ ਪ੍ਰੋਬਲਮ ਘੱਟ ਲੱਗ ਰਹੀ ਤਾਂ ਇੱਕ ਵਾਰ ਬਹੁਤ ਹੈ। ਇਹ ਚੂਨੇ ਛਿੜਕਾਅ ਤੁਸੀਂ ਕਰ ਰਹੇ ਹੋ ਤਾਂ ਤੁਹਾਨੂੰ ਆਟੋਮੈਟਿਕਲੀ ਸਮੱਸਿਆ ਘੱਟ ਆਊਗੀ।
ਸਮਝ ਆ ਗਿਆ ਸਾਰਾ? ਚੂਨੇ ਦਾ ਛਿੜਕਾਅ ਕਰਨਾ ਬਹੁਤ ਜ਼ਰੂਰੀ ਹੈ, ਇੱਕ ਬਹੁਤ ਵੱਡਾ ਐਂਟੀਬਾਇਓਟਿਕ ਤੇ ਸਾਫ਼। ਤਾਂ ਇਹ ਸੀਗਾ ਜੀ ਆਪਣਾ ਸ਼ੈੱਡ ਮੈਨੇਜਮੈਂਟ ਦਾ ਪਾਰਟ, ਕਿ ਫਾਰਮ ਦੇ ਵਿੱਚ ਆਪਾਂ ਜਿਹੜੀ ਮੈਨੇਜਮੈਂਟ ਹੈ, ਆਪਣੀ ਜਿਹੜੀ ਐਕਸਟਰਨਲ ਡਿਜ਼ੀਜ਼, ਬੱਕਰਿਆਂ ਨੂੰ ਬਾਹਰੋਂ ਬਿਮਾਰੀਆਂ ਲੱਗਦੀਆਂ ਨੇ, ਉਹਨਾਂ ਤੋਂ ਆਪਾਂ ਕਿਵੇਂ ਬਚਾ ਸਕਦੇ ਹਾਂ। ਸਵਾਲ ਹੈਗਾ ਤਾਂ ਪੁੱਛ ਸਕਦੇ। ਕਲੀਅਰ ਹੈ ਜੀ? ਆ ਫੋਨ ਤੇ ਮੈਸੇਜ ਕਿਹਦੇ ਆ ਰਹੇ ਆ? ਬੰਦ ਕਰਿਓ, ਡਿਸਟਰਬ ਕਰ ਰਹੇ ਆ, ਸਾਇਲੈਂਟ ਕਰ। ਹੁਣ ਆਪਣਾ ਸ਼ੁਰੂ ਹੁੰਦਾ ਜੀ ਹੈ ਹੈਲਥ ਮੈਨੇਜਮੈਂਟ ਦਾ ਪਾਰਟ। ਹੈਲਥ ਮੈਨੇਜਮੈਂਟ 'ਚ ਆਪਾਂ ਗੱਲ ਕੀਤੀ ਸੀ ਕਿਹੜੇ ਕਿਹੜੇ ਸੀਗੇ, ਤਿੰਨ ਨੂੰ ਪਾਰਟ ਆਪਾਂ ਡਿਵਾਈਡ ਕੀਤਾ ਸੀ, ਯਾਦ ਆ ਕਿਸੇ ਦੇ ਹੈਲਥ ਨੂੰ? ਵੈਕਸੀਨ, ਡੇਲੀ ਯੂਜ਼ ਮੈਡੀਸਨ ਤੇ ਡਿਵਰਮਿੰਗ। ਤਾਂ ਹੁਣ ਆਪਾਂ ਪਹਿਲੇ ਆਪਾਂ ਜਿਹੜਾ ਕਨਸੈਪਟ ਆਪਣੇ ਤੇ ਗੱਲ ਕਰਾਂਗੇ ਆਪਾਂ ਵੈਕਸੀਨ ਤੇ, ਕਿ ਸਭ ਤੋਂ ਪਹਿਲਾਂ ਤਾਂ ਮੈਨੂੰ ਦੱਸੋ ਕਿ ਵੈਕਸੀਨ ਆਪਾਂ ਕਿਹਨੂੰ ਕਹਿੰਦੇ ਆ? ਕਿਸੇ ਨੂੰ ਪਤਾ ਹੈ ਕਿ ਵੈਕਸੀਨ ਹੁੰਦੀ ਕੀ ਹੈ, ਕੀ ਚੀਜ਼ ਹੁੰਦੀ ਹੈ ਵੈਕਸੀਨ? ਹਾਂਜੀ, ਬਿਲਕੁਲ ਰਾਈਟ। ਹੋਰ ਕੋਈ ਦੱਸ ਸਕਦਾ? ਚਲੋ, ਵੈਕਸੀਨ ਕੀ ਹੁੰਦੀ ਆ ਕਿ ਕੁਝ ਬਿਮਾਰੀਆਂ ਇਨਸਾਨਾਂ ਦੇ ਵਿੱਚ ਤੇ ਜਾਨਵਰਾਂ ਦੇ ਵਿੱਚ ਇਸ ਤਰੀਕੇ ਦੀਆਂ ਪਾਈ ਜਾਂਦੀਆਂ ਕਿ ਜਿਨ੍ਹਾਂ ਦਾ ਕੋਈ ਇਲਾਜ ਨਹੀਂ ਹੁੰਦਾ ਤੇ ਟ੍ਰੀਟਮੈਂਟ ਨਹੀਂ। ਅਗਰ ਉਹ ਆ ਜਾਣ ਤਾਂ ਉਹਨਾਂ ਦੇ ਰਿਜ਼ਲਟ ਕੀ ਹੈ, ਬਹੁਤ ਖਤਰਨਾਕ ਹੁੰਦੇ ਆ, ਬਹੁਤ ਮਾੜੇ ਹੁੰਦੇ ਆ, ਇੱਕ ਫਾਰਮਰ ਲਈ ਇੱਕ ਘਾਟੇ ਦਾ ਸੌਦਾ ਸਾਬਤ ਹੁੰਦੇ ਆ। ਤਾਂ ਜਿਵੇਂ ਜਾਨਵਰਾਂ ਦੇ ਵਿੱਚ, ਇਨਸਾਨਾਂ ਦੇ ਵਿੱਚ ਹੁਣ ਇੱਕ ਵਾਇਰਸ ਆਇਆ ਸੀ ਪਿੱਛੇ ਕੋਵਿਡ ਆਪਾਂ ਦੇਖਿਆ, ਉਹ ਵੈਕਸੀਨ ਸਾਰਿਆਂ ਨੇ ਲਵਾਈ। ਮੱਝਾਂ ਗਾਵਾਂ ਦੇ ਵਿੱਚ ਕੀ ਹੈ, ਜ਼ਿਆਦਾਤਰ ਆਉਂਦੇ ਆ ਗਲ ਘੋਟੂ ਦੇ ਮੂੰਹ ਖੁਰ ਦੇ ਟੀਕੇ ਲਾਏ ਜਾਂਦੇ ਆ। ਕੁੱਤਿਆਂ ਦੀਆਂ ਵੈਕਸੀਨ ਅਲੱਗ ਬਣਦੀਆਂ ਨੇ। ਤਾਂ ਉਵੇਂ ਜੇਕਰ ਬੱਕਰੀਆਂ ਦੇ ਵਿੱਚ ਵੀ ਵੈਕਸੀਨ ਜਿਹੜੀ ਬਿਮਾਰੀਆਂ ਸੀ ਜਿਨ੍ਹਾਂ ਦਾ ਇਲਾਜ ਕਰਨਾ ਸੰਭਵ ਨਹੀਂ ਹੈਗਾ ਗਾ, ਅਸੰਭਵ ਹੈ, ਉਹ ਇਲਾਜ ਨੂੰ ਬਿਮਾਰੀ ਤੁਹਾਡੇ ਫਾਰਮ 'ਤੇ ਆਵੇ ਹੀ ਨਾ, ਉਹਦੀ ਰੋਕਥਾਮ ਪਹਿਲਾਂ ਹੀ ਕਰ ਦਿੱਤੀ ਜਾਵੇ, ਤਾਂ ਉਸ ਨੂੰ ਆਪਾਂ ਇੱਕ ਵੈਕਸੀਨ ਬੋਲਦੇ ਹਾਂ। ਤਾਂ ਵੈਕਸੀਨ ਜਿਹੜਾ ਕੀ ਆ, ਮੈਂ ਕਹਿੰਦਾ ਕਿ ਤੁਹਾਡੇ ਫਾਰਮ ਦਾ ਇੱਕ ਮੇਨ ਮੁੱਢ ਹੈ। ਅਗਰ ਤੁਸੀਂ ਇਹ ਪਾਰਟ ਨੂੰ ਸਕਿੱਪ ਕਰ ਦਿਓ, ਨਹੀਂ ਲਾ ਰਹੇ, ਤਾਂ ਤੁਹਾਨੂੰ ਆਉਣ ਵਾਲੇ ਸਮੇਂ ਵਿੱਚ ਇਹ ਨਹੀਂ ਪਤਾ ਕਿ ਕਿੰਨਾ ਵੱਡਾ ਘਾਟਾ ਝੱਲਣਾ ਪੈ ਸਕਦਾ। ਠੀਕ ਹੈ, ਹੁਣ ਜਿਵੇਂ ਆਪਾਂ ਪਤਾ ਕਿ ਲਾਈਕ ਇੱਕ ਵੱਡੇ ਕੰਸੈਪਟ ਦੇ ਵਿੱਚ ਆਪਣਾ ਧੰਦਾ ਚੱਲਦਾ ਪੋਲਟਰੀ।
ਸੁਣਿਆ ਹੋਊ, ਸਾਰੇ ਜਾਣਦੇ ਆਪਾਂ ਹਨਾ, ਕਿੰਨੇ ਹਾਈ ਲੈਵਲ ਤੇ ਉਹਦੇ ਵਿੱਚ ਘੱਟੋ ਘੱਟ 13,000 ਬਰਡ ਦਾ ਫਾਰਮ, 20,000 ਬਰਡ ਦਾ ਫਾਰਮ, 25,000 ਦਾ ਫਾਰਮ। ਅਗਰ ਉਹਨਾਂ ਦੇ ਵੈਕਸੀਨ ਨਾ ਲਾਉਣ, ਕੀ ਉਹ ਕਾਮਯਾਬ ਹੋ ਸਕਦੇ ਆ? ਨਹੀਂ ਹੋ ਸਕਦੇ। ਤਾਂ ਲਾਈਕ ਇੱਥੇ ਵੀ ਕੀ ਹੈ, ਅਗਰ ਆਪਾਂ 2, 4, 10 ਬੱਕਰੀਆਂ ਫਾਰਮ 'ਚ ਰੱਖ ਰਹੇ ਹਾਂ ਤਾਂ ਆਪਾਂ ਨੂੰ ਨਹੀਂ ਪਤਾ ਲੱਗਦਾ। ਇਨ ਫਿਊਚਰ ਤੁਹਾਡਾ ਫਾਰਮ ਵੱਡਾ ਹੋਊਗਾ, ਫਾਰਮ ਤੁਸੀਂ 100 ਦਾ ਕਰੋਗੇ, 150 ਦਾ ਕਰੋਗੇ, 200 ਬੱਕਰੀ ਤੱਕ ਵੀ ਜਾਓਗੇ, ਤਾਂ ਤੁਹਾਨੂੰ ਇਹਨਾਂ ਚੀਜ਼ਾਂ 'ਤੇ ਗੌਰ ਕਰਨੀ ਤੁਹਾਨੂੰ ਇੱਕ ਤੁਹਾਡੀ ਜ਼ਰੂਰਤ ਬਣ ਜਾਊਗੀ, ਤੁਹਾਡੀ ਮਜਬੂਰੀ ਹੋ ਜਾਊਗੀ। ਕਿਉਂਕਿ ਹੁਣ ਆਪਾਂ ਨੂੰ ਪਤਾ 50 ਬੱਕਰੀਆਂ ਹੈਗੀਆਂ ਨੇ, ਅਗਰ ਇੱਕ ਬੱਕਰੀ ਨੂੰ ਤੁਹਾਡੇ ਫਾਰਮ 'ਤੇ ਵਾਇਰਲ ਡਿਜ਼ੀਜ਼ ਆ ਗਈ ਤਾਂ ਉਸ ਨੇ ਘੱਟੋ ਘੱਟ 10-15 ਬੱਕਰੀਆਂ ਨੂੰ ਅਟੈਕ ਕਰ ਦੇਣਾ। ਤਾਂ ਉੱਥੇ ਕੀ ਫਿਰ ਆਪਾਂ ਇੰਜੈਕਸ਼ਨ ਲਾਉਂਦੇ ਹੀ ਥੱਕ ਜਾਂਦੇ ਹਾਂ ਅਤੇ ਇਲਾਜ ਉਹ ਚੀਜ਼ ਦਾ ਹੁੰਦਾ ਨਹੀਂ, ਫਿਰ ਆਪਣੇ ਡਾਕਟਰ ਕੀ ਆ ਜੇਬਾਂ ਲੁੱਟ ਕੇ ਲੈ ਜਾਂਦੇ। ਤਾਂ ਉਸ ਤੋਂ ਬਚਣ ਵਾਸਤੇ ਕੀ ਹੈ, ਇੱਕ ਮੇਨ ਪਾਰਟ ਹੈ, ਇਹਨੂੰ ਜ਼ਰੂਰ ਸਮਝਣਾ ਧਿਆਨ ਨਾਲ। ਜਿੰਨਾ ਮੈਨੂੰ ਇਹਦੇ ਬਾਰੇ ਪਤਾ ਜਾਣਕਾਰੀ ਹੈ, ਅਸੀਂ ਆਪਦੇ ਫਾਰਮ 'ਤੇ ਕੰਟੀਨਿਊ ਇਹ ਚੀਜ਼ ਨੂੰ ਫੋਲੋ ਕਰ ਰਹੇ ਹਾਂ 7 ਸਾਲਾਂ ਤੋਂ, ਔਰ ਸਾਡੇ ਜਿਹੜੇ ਫਾਰਮ ਦੇ ਮ੍ਰਿਤੂ ਦਰ ਆ, ਮੋਰਟੈਲਿਟੀ ਰੇਟ ਆ, ਸਿਰਫ 5-7% ਨਾ ਦੇ ਮਾਤਰ ਹੈ, ਠੀਕ ਹੈ। ਕਿਉਂਕਿ ਜਦੋਂ ਆਪਾਂ ਦੇਖੋ ਯਾਰ, ਆਪਾਂ ਇੱਕ ਤੁਸੀਂ ਹਿਸਾਬ ਲਾ ਲਓ ਕਿ ਆਪਾਂ ਫਾਰਮ ਮੈਨੇਜਮੈਂਟ ਸਹੀ ਕਰ ਲਿਆ, ਆਪਾਂ ਹੈਲਥ 'ਤੇ ਫੋਕਸ ਕਰ ਲਿਆ, ਆਪਾਂ ਇਹਨਾਂ ਦੀ ਖੁਰਾਕ 'ਤੇ ਫੋਕਸ ਕਰ ਲਿਆ, ਬੱਕਰੀ ਕਿਵੇਂ ਮਰੂਗੀ? ਮਰ ਹੀ ਨਹੀਂ ਸਕਦੀ, ਕੋਈ ਕਾਰਨ ਹੀ ਹੈ ਨਹੀਂ ਹੋਰ ਕਿ ਆਪਾਂ ਛੱਡੇ ਨਹੀਂ ਕੋਈ ਇਸ ਤਰੀਕੇ ਦਾ। ਚਲੋ 5-7% ਹੈਗਾ, ਉਹ ਆਪਾਂ ਰੋਕੋ, ਰੱਬ ਦੇ ਹੱਥ ਹੈਗਾ, ਉਹ ਨਹੀਂ ਕੁਛ ਕਰ, ਆਪਾਂ ਉਹਨੂੰ ਕੁਛ ਨਹੀਂ ਕਰ ਸਕਦੇ। ਤਾਂ ਲਾਈਕ ਇਹ ਚੀਜ਼ਾਂ 'ਤੇ ਅਗਰ ਫੋਕਸ ਆਪਦੀ ਪਕੜ ਆ ਤੁਹਾਡੀ ਮਜ਼ਬੂਤ ਸ਼ੁਰੂ ਤੋਂ ਹੋ ਜਾਊਗੀ ਨਾ, ਤਾਂ ਤੁਸੀਂ ਫਾਰਮ ਨੂੰ ਕਿੱਡਾ ਮਰਜ਼ੀ ਵੱਡਾ ਕਰ ਲਓ, ਕੋਈ ਚੱਕਰ ਵਾਲੀ ਗੱਲ ਨਹੀਂ। ਕਰਨਾਟਕਾ ਸਾਈਡ ਚੱਲ ਜਾਓ, ਬੈਂਗਲੌਰ ਸਾਈਡ ਸਾਡੇ ਫਾਰਮਰ ਹੈਗੇ ਨੇ, 4-4, 5-500 ਬੱਕਰੀ ਦਾ ਫਾਰਮ ਬਣਾਈ ਬੈਠੇ ਆ ਲੋਕ। ਉਹ ਸਿਰਫ ਕਾਹਦੇ ਸਿਰ 'ਤੇ? ਇੱਕ ਮੈਨੇਜਮੈਂਟ ਦੇ ਸਿਰ 'ਤੇ। ਜਿੰਨੀ ਤੁਹਾਡੀ ਮੈਨੇਜਮੈਂਟ ਸਟਰੋਂਗ ਹੈਗੀ, ਓਨਾ ਹੀ ਤੁਸੀਂ ਆਪਦੇ ਕੰਮ ਨੂੰ, ਜਿਹੜੇ ਬਿਜ਼ਨਸ ਨੂੰ ਅੱਗੇ ਵੱਡਾ ਕਰ ਸਕਦੇ ਹੋ, ਠੀਕ ਹੈ। ਉਹ ਸਾਡੇ ਚੈਨਲ 'ਤੇ ਜਾ ਕੇ ਵੀਡੀਓ ਦੇਖੋ, ਤੁਹਾਨੂੰ ਪਤਾ ਲੱਗੂ ਕਿੰਨੇ ਕਿੰਨੇ ਬੱਕਰੇ ਦੇ ਲੋਕਾਂ ਨੇ 1-1 ਕਰੋੜ ਰੁਪਇਆ ਫਾਰਮਾਂ 'ਤੇ ਹੀ ਲਾ ਰੱਖਿਆ। ਜੇ ਉਹਨਾਂ ਨੂੰ ਕੁਛ ਲੱਗਦਾ ਵੀ ਇਸ ਕੰਮ ਦੇ ਵਿੱਚ ਕੋਈ ਪ੍ਰੋਫਿਟ ਹੈਗਾ ਇਨ ਫਿਊਚਰ ਜਾ ਕੇ, ਤਾਂ ਲੋਕ ਲਾਉਂਦੇ ਆ। ਹੁਣ ਆਪਣੇ ਕੀ ਇੱਥੇ ਬਈ ਬੱਕਰੀ 80,000 ਦੀ ਲੈ, ਮੈਂ 70 ਦੀ ਲੈ, ਮੈਂ ਲੱਖ ਦੀ ਲਿਆ, ਆਪਾਂ ਇੱਥੇ ਉਲਝ ਕੇ ਰਹਿ ਜਾਂਦੇ, ਠੀਕ ਹੈ। ਤਾਂ ਬੱਕਰੀ ਤੋਂ ਪ੍ਰੋਡਕਸ਼ਨ ਕੱਢਣ ਦੀ ਕੋਸ਼ਿਸ਼ ਕਰੋ, ਨਾ ਕਿ ਨਸਲ ਤੁਹਾਡੇ ਫਾਰਮ ਦੇ ਉੱਪਰ ਤੁਸੀਂ ਆਪ ਤਿਆਰ ਕਰਨੀ ਹੈ। ਤੁਹਾਨੂੰ ਬਾਹਰੋਂ ਤੁਸੀਂ ਕਹੋਗੇ ਬੱਕਰਾ ਲੈ ਲਈ, ਚਲੋ ਹਾਂ ਬਰੀਡਰ 'ਤੇ ਆਪਾਂ ਮੰਨਦੇ ਹਾਂ, ਬੱਕਰੀ ਕਦੇ ਵੀ ਤੁਹਾਨੂੰ ਬਰੀਡ ਤਿਆਰ ਕਰਕੇ ਨਹੀਂ ਦਿੰਦੀ, ਠੀਕ ਹੈ। ਐਵਰੇਜ ਬੱਕਰੀ ਹੋਊਗੀ, ਵਧੀਆ ਠੀਕ ਰੇਟ ਲਾਇਆ ਹੋਊਗਾ, ਤੁਹਾਨੂੰ ਪ੍ਰੋਡਕਸ਼ਨ ਕੱਢ ਕੇ ਇੱਕ ਸਾਲ 'ਚ ਬੱਕਰੀ ਤੁਹਾਡੀ ਫਰੀ ਹੋਊਗੀ। ਤੁਸੀਂ ਬੱਕਰੇ ਦੇ ਪੈਸਾ ਲਾਓ ਬਰੀਡਰ 'ਤੇ, ਜਿਹਨੇ ਤੁਹਾਡੀ ਕਿ ਨਸਲ ਤਿਆਰ ਕਰਨੀ ਹੈ। ਤਾਂ ਇਹ ਚੀਜ਼ਾਂ ਅੱਗੇ ਤੁਹਾਨੂੰ ਸਮਝਾਵਾਂਗੇ, ਹੋਰ ਵੀ ਬਹੁਤ ਗੱਲਾਂ ਨੇ। ਤਾਂ ਵੈਕਸੀਨ ਦੇ ਵਿੱਚ ਕੀ ਹੈ, ਬੱਕਰੀ ਦੇ ਵਿੱਚ ਘੱਟੋ ਘੱਟ 4 ਪ੍ਰਕਾਰ ਦੀਆਂ ਬਿਮਾਰੀਆਂ ਪਾਈ ਜਾਂਦੀਆਂ ਨੇ ਕਿ ਜਿਹੜੀਆਂ ਕਿ ਇਹਨਾਂ ਲਈ ਬਹੁਤ ਜ਼ਰੂਰੀ ਹੈ। ਉਹਨਾਂ ਦੀ ਵੈਕਸੀਨ ਕਰਨੀ, ਉਹਨਾਂ ਦੀ ਰੋਕਥਾਮ ਕਰਨੀ ਆਪਣੇ ਲਈ ਬਹੁਤ ਜ਼ਿਆਦਾ ਖਾਸ ਜ਼ਰੂਰੀ ਹੈ, ਇਹਨੂੰ ਆਪਾਂ ਛੱਡ ਨਹੀਂ ਸਕਦੇ। ਤਾਂ ਸਭ ਤੋਂ ਪਹਿਲਾ ਰੋਗ ਕੀ ਹੈ ਬੱਕਰੇ ਨੂੰ ਜਿਹੜਾ ਪਾਇਆ ਜਾਂਦਾ ਹੈਗਾ?
PPR PPR।
ਉਹੀ ਆ।
ਬੱਕਰੀ ਪਲੇਗ ਰੋਗ, ਇਹਨੂੰ ਹਿੰਦੀ 'ਚ ਵੀ ਆਪਾਂ ਇਹੀ ਨਾਂ ਦਿੰਦੇ ਆ, ਇਹਨੂੰ ਇੰਗਲਿਸ਼ 'ਚ ਕਹਿ ਦਿੰਦੇ ਆ PPR। ਬਿਮਾਰੀ ਹੁੰਦੀ ਹੈ ਬੱਕਰੇ ਦੇ ਵਿੱਚ ਇਹ PPR। ਆਪਾਂ ਦੂਸਰੀ ਬਿਮਾਰੀ ਦਾ ਗੱਲ ਕਰਦੇ ਹਾਂ ਜੀ, ਇਹ ਹੁੰਦੀ ਹੈ ET। ਇੰਟੈਰੋਟੌਕਸੀਮੀਆ, ਜਿਹਨੂੰ ਆਪਾਂ ਕਹਿ ਦਿੰਦੇ ਆ ਆਂਤਾਂ ਦਾ ਜ਼ਹਿਰ। ਤੀਸਰੀ ਬਿਮਾਰੀ ਹੁੰਦੀ ਹੈਗੀ ਗੋਟ ਪੌਕਸ, ਜਿਹਨੂੰ ਆਪਾਂ ਕਹਿ ਦਿੰਦੇ ਆ ਬੱਕਰੀ ਚੇਚਕ ਰੋਗ। ਚੌਥੀ ਡਿਜ਼ੀਜ਼ ਇਹਨਾਂ ਵਿੱਚ ਬੜੀ ਬਿਮਾਰੀ ਪਾਈ ਜਾਂਦੀ ਹੈ, ਉਹ ਤੋਂ ਸਾਰੇ ਹੀ ਜਾਣੂ ਆਪਣੇ, FMD, foot and mouth disease, ਜਿਹਨੂੰ ਆਪਾਂ ਕਹਿ ਦਿੰਦੇ ਆ ਖੁਰਪਕਾ ਮੂੰਹ ਪਕਾ ਰੋਗ। ਦੇਖੋ, ਇਹ ਚਾਰ ਵੈਕਸੀਨ ਨੇ ਜਿਹੜੀਆਂ ਬੱਕਰੀਆਂ 'ਚ ਲਗਾਈਆਂ ਜਾਂਦੀਆਂ ਨੇ। ਤਾਂ ਇਹਨਾਂ ਬਿਮਾਰੀਆਂ ਬਾਰੇ ਹੁਣ ਆਪਾਂ ਇੱਕ ਇੱਕ ਕਰਕੇ ਡਿਟੇਲ ਦੇ ਵਿੱਚ ਇਹਨਾਂ ਬਾਰੇ ਜਾਣਾਂਗੇ ਵੀ ਇਹਦੇ ਕਾਰਨ ਕੀ ਆ, ਕਿਉਂ ਬਿਮਾਰੀ ਇਹ ਆਉਂਦੀ ਆ, ਕੀ ਇਹਦੇ ਲੱਛਣ ਹੈ ਤੇ ਜਿਹੜੀ ਵੈਕਸੀਨ ਹੈ ਆਪਾਂ ਬੱਕਰੀ ਨੂੰ ਕਦੋਂ ਕਰਨੀ ਹੈ, ਕਿਹੜੇ ਟਾਈਮ ਤੇ ਕਰਨੀ ਹੈ ਤੇ ਕਿੰਨੇ ਸਾਲਾਂ ਵਾਸਤੇ ਕਰਨੀ ਹੈ।